ਅੱਛਾ, ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਸ ਤੋਂ ਬਾਅਦ?
2 ਵਜੇ ਦੀ ਗੱਲ ਆ। ਜੇ ਮੇਰੀ ਗੱਲ ਸੁਣੋ, ਜੇ ਕਾਰਵਾਈ, ਇੱਕ ਮਿੰਟ, ਜੇ ਇਹਨਾਂ ਨੇ ਕਾਰਵਾਈ ਕਰਨੀ ਹੁੰਦੀ ਨਾ, ਇਹਨਾਂ ਲਈ ਉਸ ਟਾਈਮ ਹੀ ਜਦੋਂ ਇਹ ਪੁਲਿਸ ਆ ਗਈ ਆ, 5 ਜਾਂ 10 ਮਿੰਟ ਦੀ ਖੇਲ ਆ ਇਹਨਾਂ ਲਈ ਉਹਨੂੰ ਅਰੈਸਟ ਕਰਨਾ ਬਟ ਇਹਨਾਂ ਨੇ ਉਦੋਂ ਦਾ ਕੁਝ ਨਹੀਂ ਕੀਤਾ ਹੈਗਾ, ਅਜੇ ਤੱਕ ਨਹੀਂ ਉਹ ਫੜਿਆ ਨਹੀਂ ਗਿਆ ਹੈਗਾ।
ਜੀ।
ਉਹ ਅੰਬਾਲਾ ਕੈਂਟ ਆਪਣੀ ਪੂਰੀ ਡਿਲੀਵਰੀ ਕਰ ਰਿਹਾ ਆ।
ਅੱਛਾ।
ਉਹ ਕੰਮ ਕਰਦਾ, ਜੇ ਫੜ ਹੋ ਜਾਂਦਾ 1 ਘੰਟੇ ਦੇ ਵਿੱਚ ਵਿੱਚ ਤਾਂ ਠੀਕ ਆ, ਨਹੀਂ ਤਾਂ ਅਸੀਂ ਨੁਕਸਾਨ ਬਹੁਤ ਕਰਨਾ। ਅਸੀਂ ਰਵਿਦਾਸ ਚੌਂਕ ਚੱਕਾ ਜਾਮ ਕਰਾਂਗੇ, ਬੱਚੇ ਦੀ ਡੈੱਡ ਬੋਡੀ ਲਿਆ ਕੇ ਉੱਥੇ ਰੱਖਾਂਗੇ, ਅਸੀਂ ਸਾਰਾ ਜਾਮ।
ਅੱਛਾ, ਅਵਤਾਰ ਨਗਰ ਦੇ ਵਿੱਚ ਜਿਹੜਾ ਬੰਦਾ ਕੰਮ
ਰਹਿੰਦਾ ਸੀ,
ਉਹ ਆਬਾਦਪੁਰੇ ਦਾ ਆ।
ਕੰਮ ਚੀਮਾ ਚੌਂਕ ਕਰਦਾ ਸੀ?
ਹਾਂਜੀ, ਚੀਮਾ ਚੌਂਕ ਕੰਮ ਕਰਦਾ ਸੀ।
ਨਹੀਂ, ਕਿੱਦਾਂ ਦੇਖਦੇ ਹੋ ਪੁਲਿਸ ਵੱਲੋਂ ਜਿਹੜਾ ਕਿ ਡਰਾਈਵਰ ਨੂੰ ਮੌਕੇ ਤੇ ਫੜ ਲਿਆ ਸੀ ਕਿ ਛੱਡ ਦੌੜ ਗਿਆ ਸੀ ਉਹ?
ਨਹੀਂ, ਆਇਆ ਹੀ ਨਹੀਂ, ਉਹ ਤਾਂ ਦੌੜ ਗਿਆ ਆ, ਉਹ ਦੌੜ ਗਿਆ ਆ।
ਅੱਛਾ, ਕੋਈ ਸੀਸੀਟੀਵੀ ਕੈਮਰੇ ਫੁਟੇਜ ਆਈ ਕੋਈ ਸਾਹਮਣੇ?
ਹਾਂਜੀ,
ਸੀਸੀਟੀਵੀ ਹੈਗੀ, ਫਿਰ ਵੀ ਪੁਲਿਸ ਵੱਲੋਂ ਕਾਰਵਾਈ ਨਹੀਂ?
ਤੁਸੀਂ ਕੋਈ ਉੱਚ ਅਫਸਰਾਂ ਨਾਲ ਗੱਲਬਾਤ ਕੀਤੀ ਹੈ ਤੁਸੀਂ?
ਉਹ ਕੁਝ ਨਹੀਂ ਸੁਣਵਾਈ ਹੋ ਰਹੀ ਹੈ। ਉਹ ਕਹੀ ਜਾਂਦੇ ਤੁਹਾਨੂੰ 4 ਘੰਟੇ 'ਚ ਤੁਹਾਨੂੰ ਲੈ ਕੇ ਉਹ ਸਾਹਮਣੇ ਲੈ ਆਉਂਦੇ, ਉਹਨੂੰ ਅਰੈਸਟ ਕਰ ਲੈਂਦੇ। ਜਿਨ੍ਹਾਂ ਨੇ ਪਰਸੋਂ ਦਾ ਨਹੀਂ ਕੀਤਾ ਅਰੈਸਟ, ਉਹਨੇ
ਕਿ ਪੁਲਿਸ ਪ੍ਰਸ਼ਾਸਨ ਵੱਲੋਂ ਵਾਅਦੇ ਬੜੇ ਵੱਡੇ ਵੱਡੇ ਕੀਤੇ ਨੇ, ਕੈਮਰੇ ਲਗਾਏ ਜਾ ਰਹੇ, ਚਲਾਨ ਕੱਟੇ ਜਾ ਰਹੇ ਆਨਲਾਈਨ, ਤੇ ਕਹਿੰਦੇ ਜੀ ਜਿਹੜੇ ਲੁੱਟ ਖੋਹ ਦੇ ਵਾਅਦੇ ਕਰਨਗੇ।
ਮੈਨੂੰ ਲੱਗਦਾ ਫਿਰ ਇਸ ਹਿਸਾਬ ਦੇ ਨਾਲ ਪੁਲਿਸ ਵੀ ਨਾਲ ਰਲੀ ਹੋਈ ਆ, ਕੰਪਨੀ ਵਾਲੇ ਵੀ ਨਾਲ ਰਲੇ ਹੋਏ ਆ।
ਲੱਗਦਾ ਨਹੀਂ ਕੋਈ ਸਿਫਾਰਸ਼ ਸਫੂਰਸ਼ ਪੈ ਗਈ ਹੋਵੇ ਉੱਪਰ ਤਾਂ ਕੁਛ ਏਦਾਂ?
ਸਾਰਾ ਕੁਝ ਇਹਨਾਂ ਦੀ ਆਓ
ਕ੍ਰਾਈਮ ਨਹੀਂ ਰੁਕਦਾ ਪਿਆ, ਕ੍ਰਾਈਮ ਨਹੀਂ ਰੁਕਦਾ ਪਿਆ।
ਇਹ ਨਹੀਂ ਰੁਕਣਾ ਨਹੀਂ ਹੈਗਾ ਜਦੋਂ ਸਾਡੀ ਪੁਲਿਸ ਹੀ ਨਹੀਂ ਚੰਗੀ ਨਾ, ਪੁਲਿਸ ਸਾਡੀ ਗੰਦੀ ਆ।
ਲੋਕਾਂ ਦੇ
ਤੁਹਾਨੂੰ ਸੱਚੀ ਦੱਸੀ।
ਕੀ ਮੰਗ ਮੰਗਦੇ ਹੋ ਜੀ ਹੁਣ?
ਇਹ ਸਾਨੂੰ ਇਨਸਾਫ ਚਾਹੀਦਾ ਆ। ਸਾਡਾ ਜਵਾਨ ਪੁੱਤ ਚਲੇ ਗਿਆ ਆ, ਉਹਦੀ ਮਾਂ ਨੂੰ ਜਾ ਕੇ ਪੁੱਛੋ। ਕੰਪਨੀ ਵਾਲਾ ਨਹੀਂ ਆ ਕੇ ਉਹਦੇ ਕੋਲ, ਮਾਂ ਦੇ ਕੋਲ ਉਹਦਾ ਦੁੱਖ ਸੁੱਖ ਤਾਂ ਵੰਡਦਾ ਆ ਕੇ, ਉਹ ਆ ਕੇ ਵੜਿਆ ਤੱਕ ਨਹੀਂ ਹੈਗਾ। ਜਵਾਨ ਪੁੱਤ ਸਾਰੀ ਦੁਨੀਆ ਉੱਜੜ ਗਈ।
ਤੁਹਾਡਾ ਜਵਾਨ ਪੁੱਤ ਚਲ ਗਿਆ, ਉਹਨੂੰ 2 ਲੱਖ
ਉਹਨੂੰ 2 ਲੱਖ, ਉਹਦੇ ਲਈ 2 ਲੱਖ ਮਾਇਨੇ ਆ।
ਸੁਣਨ ਚ ਵੀ ਆਇਆ ਅੱਜ ਬੇਟਾ ਉਹਦਾ ਜਸਵੀਰ ਦਾ ਬਰਥਡੇ ਵੀ ਸੀਗਾ ਅੱਜ।
ਅੱਜ ਬਰਥਡੇ ਆ ਉਹਦਾ, ਅੱਜ ਅਸੀਂ ਉਹਦਾ ਬਰਥਡੇ ਨਹੀਂ ਮਨਾ ਰਹੇ, ਉਹਦਾ ਮਰਨ ਦਿਨ ਮਨਾ ਰਹੇ ਆ, ਉਹਦਾ ਮਨਾ ਰਹੇ ਆ, ਮਰਨ ਦਿਨ ਮਨਾ ਰਹੇ ਬੱਚੇ ਦਾ। ਉਹ ਰੱਬੀ ਰੂਹ ਸੀਗੀ, ਰੱਬੀ ਰੂਹ ਸਾਡੇ ਤੋਂ ਦੂਰ ਚਲੀ
ਉਹ ਇੰਨਾ ਚਲਾਕ ਬੱਚਾ ਨਹੀਂ ਸੀਗਾ, ਉਹਨੇ ਚਲਾਕੀ
ਉਹਦੇ ਵਿੱਚ ਚੁਸਤ ਚਲਾਕੀ ਹੈ ਨਹੀਂ ਸੀ ਬੱਚੇ ਦੇ ਵਿੱਚ। ਇਹ ਜ਼ਰੂਰ ਕੇ ਕਹਿ ਰਿਹਾ ਕਿ ਸਾਡਾ 2 ਲੱਖ ਰੁਪਈਆ, ਤੁਹਾਡਾ 2 ਲੱਖ।
ਅੱਛਾ ਜੀ, ਕਿਸ ਤਰੀਕੇ ਨਾਲ ਡੈਥ ਹੋਈ ਪਈ ਬੰਦੇ ਦੀ?
ਆ ਗਈ ਭਾਜੀ, ਨਿਕਲ ਤਾਂ ਜਾਂਦੀ ਹੈ ਜੇ ਉਹ ਆਇਆ ਹੀ ਹੈ ਤਾਂ
ਉਹ ਕਹਿੰਦਾ ਮੈਂ ਦਿੱਲੀ ਆ, ਮੈਂ ਦਿੱਲੀ ਆ, ਕੱਲ ਦਾ
ਲੋਡ ਦਾ ਕੰਮ ਹੁੰਦਾ, ਉਹਦੇ ਵਿੱਚ ਮਤਲਬ ਸਮਾਨ ਹੁੰਦਾ, ਗਰੋਸਰੀ ਦਾ ਸਮਾਨ।
ਜਦੋਂ ਅਸੀਂ ਹਸਪਤਾਲ ਗਏ ਆ।
ਅੱਛਾ ਜੀ।
ਐਸਐਚਓ ਸਾਹਿਬ ਕਹਿ ਰਹੇ
ਤੇ ਮੁੰਡਾ ਸੇਮ ਮਤਲਬ ਕਿ ਡੇਲੀ ਗੱਡੀ ਜਾਂਦੀ ਆ, ਸੇਮ ਡੇ ਰਾਤੀ ਵੀ ਗੱਡੀ ਆਈ ਆ।
ਜੀ ਜੀ।
ਤੇ ਮੁੰਡਾ ਉਹਦੇ ਵਿੱਚ ਸਮਾਨ ਲਾਉਣ, ਮਤਲਬ ਲਾਉਣ ਚੜਿਆ ਉੱਪਰ ਗੱਡੀ ਦੇ ਵਿੱਚ, ਹਾਲੇ ਸਮਾਨ ਲਾਇਆ ਹੀ ਨਹੀਂ, ਸਿਰਫ ਚੜਿਆ ਹੀ ਸੀਗਾ।
ਅੱਛਾ ਜੀ।
ਤੇ ਜਦੋਂ ਸਮਾਨ ਲਾਉਣ ਨੂੰ ਚੜਿਆ ਆ ਤੇ ਡਰਾਈਵਰ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਚੀਜ਼ ਆਈ, ਉਹਨੇ ਡਰਾਈਵਰ ਨੇ ਗੱਡੀ ਭਜਾ ਲਈ।
ਅੱਛਾ।
ਨਾ ਉਹਨੇ ਉੱਤਰ ਕੇ ਸੀਲ ਚੈੱਕ ਕੀਤੀ, ਗੱਡੀ ਦੀ ਸੀਲ ਲੱਗ ਗਈ ਕਿ ਨਹੀਂ ਲੱਗੀ। ਨਾ ਸਾਡੇ ਕੋਲ ਬਿੱਲ ਲੈ ਕੇ ਗਿਆ ਉਹ। ਇੱਕ ਉਹਨਾਂ ਦਾ ਡਰਾਈਵਰ ਦਾ ਕੰਮ ਹੁੰਦਾ ਸਾਡੇ ਕੋਲ ਬਿੱਲ ਲੈਣਾ, ਰਸੀਦ ਲੈਣੀ, ਸਟੈਂਪ ਲਗਾਣੀ ਬਸ ਸਿਕਿਉਰਿਟੀ ਗਾਰਡ ਦੀ।
ਫਿਰ ਉਹ ਆਪਣੀ ਉੱਤਰ ਕੇ ਸੀਲ ਚੈੱਕ ਕਰਦਾ ਕਿ ਗੱਡੀ ਲੌਕ ਹੋਈ ਕਿ ਨਹੀਂ। ਅੰਦਰ ਬੈਠਾ 10 15 ਮਿੰਟ ਦੇ ਵਿੱਚ ਉਹਨੇ ਗੱਡੀ ਭਜਾਈ ਆਪਣੀ। ਸਾਡਾ ਮੁੰਡਾ 800 700 ਮੀਟਰ ਦੀ ਦੂਰੀ ਲੈ ਕੇ ਸਿੱਟ ਦਿੱਤਾ।
ਅੱਛਾ ਜੀ।
ਕੱਲ ਰਾਤ 2 ਵਜੇ ਮੌਕੇ ਡੈਥ ਹੋਈ ਥੱਲੇ। ਉਹਨੂੰ ਹਸਪੀਟਲ ਵੀ ਲੈ ਕੇ ਆਂਦਾ ਉਹਦਾ ਜੀ।
ਅੱਛਾ ਜੀ।
ਸਾਹ ਚੱਲਦਾ ਸੀ ਜਦੋਂ ਹਸਪੀਟਲ ਲੈ ਕੇ ਆਏ। ਤੇ ਰਾਤੀ ਮਤਲਬ ਕਿ ਰਾਤੀ 2 ਵਜੇ ਦੀ ਗੱਲ ਆ, ਜਦੋਂ 2 ਵਜੇ ਐਕਸੀਡੈਂਟ ਹੋਇਆ ਜੀ। ਤੇ ਗੱਡੀ ਭਜਾ ਕੇ ਲੈ ਕੇ ਗਿਆ, ਠੀਕ ਹੈ ਜੀ। ਨਾ ਡਰਾਈਵਰ ਉਹਨਾਂ ਨੇ ਹਾਲੇ ਤੱਕ ਡਰਾਈਵਰ ਫੜਿਆ ਆ, ਠੀਕ ਹੈ ਜੀ, ਨਾ ਡਰਾਈਵਰ ਇੱਥੇ ਪਹੁੰਚਿਆ ਆ। ਇਹਨਾਂ ਦੇ ਘਰ ਦੇ ਨੂੰ ਤੱਕ ਸਾਫ਼ ਨਹੀਂ ਹੋਇਆ।
ਕਿਹੜੀ ਜਗ੍ਹਾ ਤੇ ਕੰਮ ਕਰਦੇ ਸੀ ਭਾਜੀ ਜਿੰਨਾਂ ਦੀ ਡੈਥ ਹੋਈ ਹੈ?
ਸਵਿਸਟਾ ਮਾਰਟ ਸਟੋਰ ਹੈਗਾ ਜੀ।
ਅੱਛਾ, ਕੀ ਨਾਂ ਕੀ ਹੈ ਤੁਹਾਡੇ ਬੰਦੇ ਦਾ?
ਸਵਿਸਟਾ ਮਾਰਟ।
ਨਹੀਂ ਨਹੀਂ, ਜਿਹੜਾ ਵਿਅਕਤੀ ਦੀ ਮੌਤ ਹੋਈ ਆ ਉਹਦਾ ਨਾਂ? ਜਸਵੀਰ ਹੈ ਉਹ ਲੜਕੇ ਦਾ ਨਾਮ। ਤੇ ਕਿੱਦਾਂ ਦੇਖਦੇ ਹੋ ਭਾਈ, ਜਿਹੜਾ ਟਰੱਕ ਡਰਾਈਵਰ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਫੜਿਆ ਨਹੀਂ ਗਿਆ, ਸੀਸੀਟੀਵੀ ਕੈਮਰੇ ਕੋਈ ਫੁਟੇਜ ਸਾਹਮਣੇ ਆਈ ਹੈ?
ਹਾਂਜੀ ਹਾਂਜੀ, ਸੀਸੀਟੀਵੀ ਫੋਟੋ ਸਾਰਿਆਂ ਨੂੰ ਦਿੱਤੀ ਹੋਈ ਹੈ, ਇੱਥੇ ਥਾਣੇ ਵੀ ਦਿਖਾ ਦਿੱਤੀ ਹੋਈ ਹੈ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਕੀ ਕਾਰਨ ਲੱਗਦਾ ਕਿ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ? ਕਿਤੇ ਕੋਈ ਉਹਨਾਂ ਨੇ
ਨਹੀਂ ਹੋਈ, ਅਣਗਹਿਲੀ ਕਰ ਰਹੇ ਆ ਜੀ ਹਲੇ। ਤੇ ਬਾਕੀ ਹਲੇ ਉਹਨਾਂ ਨਾਲ ਟਰੱਕ ਡਰਾਈਵਰ ਨਾਲ ਗੱਲ ਹੋਈ ਆ, ਉਹ ਕਦੇ ਸਾਨੂੰ ਕਹਿ ਰਿਹਾ ਕਿ ਅੰਬਾਲੇ ਆ ਰਿਹਾ, ਕਦੇ ਕਹਿ ਰਿਹਾ ਦਿੱਲੀ ਪਹੁੰਚ ਰਿਹਾ।
ਅੱਛਾ, ਜੇ ਬੰਦਾ ਦਿੱਲੀ ਪਹੁੰਚ ਗਿਆ ਉਹ ਕਿੱਥੋਂ ਵਾਪਸ ਆਊਗਾ ਜੇ ਉਹਨੂੰ ਪਤਾ ਲੱਗ ਗਿਆ ਕਿ ਇਹਦਾ ਡੈਥ ਹੋ ਗਈ ਹੈ ਬੰਦੇ ਦੀ?
ਨਹੀਂ ਦੇਖੋ ਜੀ, ਅੱਜ ਨਹੀਂ ਆਏਗਾ ਕੱਲ੍ਹ ਆਏਗਾ, ਪਰ ਉਹਨੂੰ ਆਉਣਾ ਤਾਂ ਪੈਣਾ ਹੀ ਹੈ ਜੀ।
ਨਹੀਂ, ਕੋਈ ਡਰਾਈਵਰ ਹੋਰ ਵੀ ਭੇਜ ਸਕਦੇ ਆ ਕੰਪਨੀ ਵਾਲੇ ਜਾਂ ਕੁਝ ਵੀ ਇਦਾਂ ਦਾ।
ਨਹੀਂ, ਡਰਾਈਵਰ ਉਹਨੂੰ ਹੀ ਭੇਜੇਗਾ ਨਾ ਜਿਹੜਾ ਕਤਲ ਕਰਕੇ ਗਿਆ ਮੁੰਡੇ ਦਾ, ਉਹਨੂੰ ਲੈ ਕੇ ਆਵਾਂਗੇ ਅਸੀਂ, ਬਾਕੀ ਡਰਾਈਵਰ ਤੋਂ ਕੀ ਲੈਣਾ।
ਤੇ ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕੀਤੀ ਹੈ ਵੱਡੇ ਅਧਿਕਾਰੀ ਨਾਲ?
ਸਾਡੇ ਨਾਲ ਗੱਲਬਾਤ ਕੀਤੀ ਹੋਈ ਹੈ।
ਹਾਂਜੀ।
ਹਾਲੇ ਕੋਈ ਸੁਣਵਾਈ ਨਹੀਂ ਹੋਈ।
ਕੋਈ ਸੁਣਵਾਈ ਨਹੀਂ ਹੋ ਰਹੀ। ਠੀਕ। ਕੀ ਮੰਗ ਮੰਗਦੇ ਹੋ ਜੇਕਰ ਸੁਣਵਾਈ ਤੁਹਾਡੀ ਨਾਲ?
ਸਾਫ ਮੰਗਦੇ ਸੀ, ਬਣਦੀ ਜਿਹੜਾ ਡਰਾਈਵਰ ਆ ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਸਾਡੇ ਮੁੰਡੇ ਦਾ ਮਤਲਬ ਕਿ ਜੋ ਮਤਲਬ ਕਿ ਮੁੰਡੇ ਨੂੰ ਸਾਫ ਚਾਹੀਦਾ ਉਹ ਚਾਹੀਦਾ ਸਾਨੂੰ, ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਕੀ ਹੋਇਆ ਕੀ ਜੀ?
ਮੇਰਾ ਪੁੱਤ ਉੱਥੇ ਕੰਮ ਕਰਦਾ ਸੀ ਮੋਲ ਵਿੱਚ।
ਜੀ।
ਉਹ ਸਮਾਨ ਵੀ ਨਹੀਂ ਲਾਇਆ ਉਹਨਾਂ ਨੇ, ਟਰਾਲਾ ਚਲਾ ਕੇ ਮਾਰ ਕੇ ਗਏ।
ਅੱਛਾ।
ਸਾਨੂੰ ਨਹੀਂ ਪਤਾ ਉਹਨਾਂ ਨੇ ਗੱਡੀ ਦੇ ਵਿੱਚੋਂ ਮਾਰ ਕੇ ਥੱਲੇ ਸਿੱਟ ਦਿੱਤਾ। ਉਹ ਮੇਰਾ ਪੁੱਤ ਛਾਲ ਮਾਰਨ ਵਾਲਾ ਨਹੀਂ ਸੀ, ਮੇਰੀ ਭੈਣ ਨੂੰ ਲੁੱਟ ਲਿਆ।
ਤੇ ਪੁਲਿਸ ਨੇ ਕੋਈ ਮੌਕੇ ਤੇ ਪੁਲਿਸ ਨੇ ਕਾਰਵਾਈ ਨਹੀਂ ਕੀਤੀ?
ਕੋਈ ਸੁਣਵਾਈ ਨਹੀਂ ਹੋਈ ਸਾਡੀ। ਸੁਣਾਈ ਅੱਜ ਤੀਜਾ ਦਿਨ ਹੋ ਗਿਆ, ਸਾਡੀ ਕੋਈ ਸੁਣਾਈ ਨਹੀਂ ਆ। ਜੇ ਸਾਡੀ ਸੁਣਾਈ ਹੁੰਦੀ ਤੇ ਅਸੀਂ ਇੱਥੇ ਕਾਹਤੋਂ ਆਏ ਆਉਣਾ ਸੀ?
ਨਹੀਂ, ਜਿਹੜਾ ਜਿੰਦੇ ਵੱਲੋਂ ਐਕਸੀਡੈਂਟ ਮਾਰਿਆ ਗਿਆ ਵਾ ਜਾਂ ਗੱਡੀ ਚਲਾਇਆ, ਉਹ ਬੰਦਾ ਕਿੱਥੇ ਹੈ?
ਫਰਾਰ ਆ ਸਾਰੇ। ਉਹ ਜਿਹੜਾ ਕੰਪਨੀ ਦਾ ਮਾਲਕ ਸੀਗਾ ਉਹ ਵੀ ਨਹੀਂ ਸਾਡੇ ਘਰ ਆਇਆ।
ਕਿਹੜੀ ਕੰਪਨੀ 'ਚ ਕੰਮ ਕਰਦੇ ਸੀਗੇ ਜੀ? ਸਵੀਗੀ 'ਚ ਕੰਮ ਕਰਦੇ ਸੀਗੇ। ਅੱਛਾ, ਕੀ ਨਾਂ ਕੀ ਸੀ ਤੁਹਾਡੇ ਬੇਟੇ ਦਾ?
ਜਸਵੀਰ।
ਮੈਰਿਡ ਸੀ, ਅਨਮੈਰਿਡ ਸੀ?
ਨਹੀਂ, ਅਨਮੈਰਿਡ ਸੀ।
ਮਾਮਲਾ ਜੀ, ਕੱਲ੍ਹ 4 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਚੀਮਾ ਚੌਂਕ ਦੇ ਵਿੱਚ ਕੋਈ ਡੈਥ ਹੋ ਗਈ ਕਿਸੇ ਦੀ, ਕਿ ਟਰੱਕ ਕੋਈ ਡੈਥ ਕਰਕੇ ਚਲ ਗਿਆ। ਉਹਦੀ ਅਸੀਂ ਗਏ ਸੀ ਉੱਥੇ ਮੌਕੇ 'ਤੇ, ਤੇ ਉਹ ਮੁੰਡੇ ਦੀ ਲਾਸ਼ ਪਈ ਸੀ, ਉਹਨੂੰ ਡੈੱਡ ਹਾਊਸ ਕਰਾਇਆ ਸੀ। ਕੱਲ੍ਹ ਉਹਦੇ ਪੇਰੈਂਟਸ ਨੇ ਵੀ ਬਿਆਨ ਦਿੱਤਾ ਕਿ ਕਿੱਦਾਂ ਦਾ ਇਹ ਸਮਾਨ ਲਾਉਣ ਗਿਆ ਸੀ ਸਵਿੱਗੀ ਵਾਲਿਆਂ ਦੇ, ਉੱਥੋਂ ਟਰੱਕ ਦੇ ਵਿੱਚ ਸਮਾਨ ਲਾ ਰਿਹਾ ਸੀ, ਟਰੱਕ ਵਾਲੇ ਨੇ ਟਰੱਕ ਚਲਾ ਕੇ ਚੱਲ ਗਿਆ। ਜਦੋਂ ਟਰੱਕ ਚੱਲ ਗਿਆ ਤੇ ਇਹ ਕਿਤੇ ਮੁੰਡੇ ਨੇ ਪਤਾ ਨਹੀਂ ਉੱਥੇ ਕਿ ਕੀ ਗੱਲਬਾਤ ਹੋਈ ਤੇ ਮੁੰਡੇ ਮਗਰ ਗਏ ਸੀ, ਬਾਅਦ ਦੇ ਵਿੱਚ ਉੱਥੇ ਲਾਸ਼ ਪਈ ਸੀ ਉਹਦੀ ਮੁੰਡੇ ਦੀ। ਹੁਣ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੇਸ ਰਜਿਸਟਰਡ ਕਰ ਦਿੱਤਾ ਹੋਇਆ ਸੀ ਤੇ ਟਰੱਕ ਨੂੰ ਡਰਾਈਵਰ ਜਿਹੜਾ ਵਾ ਉਹ ਅੰਬਾਲੇ ਦਾ ਰਹਿਣ ਵਾਲਾ, ਉਧਰ ਸਾਈਡ ਦਾ, ਟਰੱਕ ਵੀ ਉੱਧਰ ਲਈ ਹੈ। ਉੱਥੇ ਟੀਮ ਭੇਜ ਦਿੱਤੀ ਹੈ ਲੈਣ ਵਾਸਤੇ ਟਰੱਕ ਨੂੰ। ਮਾਲਕ ਦਾ ਪਤਾ ਲੱਗ ਗਿਆ ਉਹਦਾ, ਮਾਲਕ ਦਾ ਵੀ, ਡਰਾਈਵਰ ਦਾ ਵੀ।
ਕੰਪਨੀ ਦੇ ਮਾਲਕ ਆਏ ਸੀ ਤੁਹਾਡੇ ਨਾਲ, ਗੱਲ ਹੋਇਆ ਤੁਹਾਡਾ?
ਕੰਪਨੀ ਦੇ ਮਾਲਕ ਨਾਲ ਟੈਲੀਫੋਨ ਤੇ ਗੱਲ ਹੋ ਗਈ ਹੈ, ਉਹ ਵੀ ਉੱਥੇ ਦਿੱਲੀ ਸੀ ਤੇ ਇਹ ਵੀ ਉਹ ਵੀ ਮਾਲਕ ਵੀ ਆ ਰਿਹਾ ਨਾਲ ਤੇ ਨਾਲ ਡਰਾਈਵਰ ਵੀ ਆ ਰਿਹਾ ਸੀ।
ਤੇ ਟਰੱਕ ਵਾਲਾ ਜਿਹੜਾ ਇਸ ਟਾਈਮ ਕਿੱਥੇ ਹੈ?
ਟਰੱਕ ਵਾਲੇ ਦਾ ਜਿਹੜਾ ਵਾ ਉਹ ਜਿਹੜਾ ਮਾਲਕ ਹੈ, ਡਰਾਈਵਰ?
ਡਰਾਈਵਰ ਚਲਾ ਰਿਹਾ।
ਡਰਾਈਵਰ ਉੱਧਰ ਹੀ ਹੈ ਜੀ ਅੰਬਾਲੇ, ਉਹ ਟਰੱਕ ਲੈ ਕੇ ਚੱਲ ਗਿਆ ਸੀ, ਉਹ ਹੀ ਆ ਰਿਹਾ ਨਾ, ਦੱਸਣ ਜੀ।
ਜਦ ਵਾਪਸ ਆ ਰਿਹਾ?
ਹਾਂ, ਵਾਪਸ ਆ ਰਿਹਾ ਜੀ।
ਹਾਦਸਾ ਹੋਇਆ
ਬਾਕੀ ਚੀਮਾ ਚੌਂਕ ਦੇ ਕੋਲ ਜੀ।
ਕੀ ਮਤਲਬ ਹੁਣ ਕੀ ਕਾਰਵਾਈ ਕਰਦੇ ਤੁਹਾਡੇ ਵੱਲੋਂ?
ਪਰਚਾ ਦਰਜ ਕਰਤਾ ਜੀ ਕੱਲ੍ਹ ਦਾ।
ਪਰ ਜਿਹੜੇ ਪਰਿਵਾਰਿਕ ਮੈਂਬਰ ਨੇ, ਉਹਨਾਂ ਦਾ ਰੋਸ ਹੈ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ ਹੈ, ਪਰ ਧਰਨਾ।
ਦੇਖੋ ਜੀ, ਕੇਸ ਰਜਿਸਟਰਡ ਕਰ ਦਿੱਤਾ ਸੀ ਜੀ, ਡਰਾਈਵਰ ਨੂੰ ਫੜਨ ਵਾਸਤੇ ਟੀਮਾਂ ਚੱਲ ਗਈਆਂ ਸਾਡੀਆਂ। ਜਦੋਂ ਗ੍ਰਿਫਤਾਰੀ ਹੋ ਜਾਂਦੀ, ਉਹਨਾਂ ਨੂੰ ਦੱਸ ਦਿੰਦੇ ਆਪਾਂ।
ਉਹ ਸਰ, ਉਹ ਕਹਿੰਦੇ ਹੁਣ ਆਪਾਂ ਧਰਨਾ ਲਗਾਵਾਂਗੇ, ਚੌਂਕ ਬੰਦ ਕਰਾਂਗੇ ਸਾਡੀ
ਦੇਖੋ ਜੀ, ਜੋ ਅਸੀਂ ਕਾਰਵਾਈ ਕਰਨੀ ਸੀ, ਸਾਡੀ ਕਾਰਵਾਈ ਹੋ ਗਈ ਹੈ ਜੀ, ਪਰਚਾ ਦਰਜ ਕਰ ਦਿੱਤਾ, ਡਰਾਈਵਰ ਨੂੰ ਫੜਨ ਵਾਸਤੇ ਟੀਮਾਂ ਚੱਲ ਗਈਆਂ ਜੀ। ਠੀਕ ਹੈ ਨਾ ਜੀ, ਪੋਸਟਮਾਰਟਮ ਕਰਾਉਣ ਵਾਸਤੇ ਅਸੀਂ ਪੇਪਰ ਤਿਆਰ ਕਰ ਲਿਆ, ਹਸਪੀਟਲ ਚੱਲੇ ਜੀ ਪੋਸਟਮਾਰਟਮ ਕਰਾਉਣ ਵਾਸਤੇ।
ਪਰਚਾ ਸਰ ਕਿਹਨਾਂ ਦੇ ਬਿਆਨਾਂ ਦੇ ਆਧਾਰ ਤੇ ਹੋਇਆ?
ਮਦਰ ਦੇ ਬਿਆਨਾਂ ਤੇ। ਹਾਂਜੀ।